ਹੁਣ ਬੱਚਿਆਂ ਨੂੰ ਤੇ ਇਹੀ ਕਹਿ ਦਈਦਾ ਵੀ ਛੋਟੇ ਬੱਚੇ ਦੇ ਤੇਰੇ ਬੁੰਡ ਤੇ ਵੱਜਣਗੀਆਂ। ਪੰਜਾਬੀ ਠੇਠ ਭਾਸ਼ਾ ਆਪਣੀ ਪੰਜਾਬੀ,
ਹਾਂਜੀ।
ਹਾਂਜੀ ਹਾਂਜੀ
ਇਹ ਕੋਈ ਨੈਗੇਟਿਵ ਸੋਚ ਹੈ ਕਿਤੇ?
ਨਹੀਂ।
ਇਹ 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 ਗਲਤ ਭਾਸ਼ਾ ਵਾ ਕਿਤੇ? ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਗਲਤ ਭਾਸ਼ਾ ਬੋਲਦਾ ਕਿ ਬੱਚਿਆਂ ਨੂੰ ਕੀ ਸਿੱਖਿਆ ਦਊਗਾ ਇਹ ਕੀ? ਯਾਰ ਆਪਾਂ ਆਮ ਹੀ ਕਹਿੰਦੇ ਤੇਰੇ ਚਤਣਾ ਤੇ ਵੱਜਣਗੀਆਂ, ਇਹ ਤੇ ਠੇਠ ਪੰਜਾਬੀ ਬੋਲੀ ਆ ਸਾਡੀ, ਪੰਜਾਬੀ ਹੈ ਨਾ, ਬੋਲੀ ਹੈ ਨਾ ਆਪਣੀ।
ਹਾਂਜੀ ਹਾਂਜੀ
ਹੁਣ ਪੋਟੀ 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 ਆ, ਜੇ ਟੱਟੀ ਕਹਿ ਤੀ ਤੇ ਕੀ ਹੋ ਗਿਆ?
ਹੈ ਤੇ ਉਹੀ ਆ
ਹੈ ਤੇ ਹੈਗੀ ਤੇ ਯਾਰ ਅਸੀਂ ਪੰਜਾਬੀ ਤੋਂ ਕਿਹੜੀ ਗੱਲੋਂ ਭੱਜਣ ਦੇ?
ਹਾਂਜੀ
ਜਿਹੜੇ ਪੰਜਾਬੀ ਦੇ ਸਾਡੇ ਲਫ਼ਜ਼ ਆ, ਸਾਡੇ ਦਾਦੇ ਪੜਦਾਦੇ ਪਿਛਲੇ ਹੀ ਜਿਹੜੇ, ਉਹ ਕਿੰਨੀਆਂ ਗਾਲਾਂ ਕੱਢਦੇ, ਕਿੱਦਾਂ ਦੀਆਂ ਗਾਲਾਂ ਕੱਢਦੇ, ਤੇ ਉਹ ਗਾਲਾਂ ਵੀ ਕਿੱਡੀਆਂ ਕਿੱਡੀਆਂ ਘੈਂਟ ਗਾਲਾਂ ਹੁੰਦੀਆਂ ਸੀ, ਉਹਨਾਂ 'ਚ ਗਾਲਾਂ 'ਚ ਵੀ ਕੁਝ ਹੁੰਦਾ।
ਹਾਂਜੀ,
ਤੇ ਜੇ ਅੱਜ ਉਹ ਮੈਂ ਨਿੱਕੇ ਨਿੱਕੇ ਜਵਾਕ ਹੀ ਤੇ ਉਹ ਆਖੇ ਨਹੀਂ ਲੱਗਦੇ, ਕਦੀ ਐ ਨੂੰ ਭੱਜਣ ਦੇ, ਇਹਨੂੰ ਭੱਜਣ ਦੇ, ਬਲੌਗ ਬਣਾਇਆ ਮੈਂ ਤੇ ਮੈਂ ਮੁੜ ਕੇ ਮੈਂ ਸਾਰੇ ਜਣੇ ਡੱਡੂ ਬਣੋ, ਡੱਡੂ ਮੈਂ ਮੈਂ ਮੁੰਡਾ ਟਾਂ ਚੁੱਕੋ, ਬੁੰਡਾ ਦੇ ਤਾਂ ਚੁੱਕੋ, ਮੈਂ ਤੁਹਾਡੇ ਮਾਰਨੀਆਂ।
ਹਾਂਜੀ।
ਪਰ ਮੈਂ ਨਿੱਕੇ ਨਿੱਕੇ ਸਾਰਿਆਂ ਦੇ ਛੱਡੀਆਂ ਨਾ, ਵੀ ਉਹਦੇ ਨਾਲ ਛੱਡਣ ਨਾਲ ਕੀ ਹੁੰਦਾ ਵੀ ਇੱਕ ਸਮਝਾਉਣਾ ਕਿਸੇ ਨੂੰ, ਤੁਹਾਡੀਆਂ ਮੈਂ ਛੱਡਣੀਆਂ ਬੁੰਡ ਤੇ ਫਲਾਣੇ ਆਏ ਗਲਤ ਬੋਲਦਾ ਇਦਾਂ ਦਾ ਕਈ ਵਿਦਵਾਨ ਵਿੱਚ ਹੁੰਦੇ ਆ ਨਾ ਜਿਹੜੇ, ਵੀ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਇਹ ਕਿਹੜੀ ਗਲਤੀ ਹੋ ਗਈ, ਇਹ ਗਲਤ ਹੋ ਗਿਆ ਕੁਛ
ਹਾਂਜੀ।
ਪਹਿਲਾਂ ਥੋੜੀਆਂ ਵੱਜਦੀਆਂ ਹੁੰਦੀਆਂ ਸੀ।
ਸਹੀ ਗੱਲ ਜੀ।
ਥੋੜੀ ਕੁੱਟ ਪਈ ਪਹਿਲਾਂ, ਹੁਣ ਹੀ ਨਹੀਂ
ਹੈ?
ਹੁਣ ਨਹੀਂ ਪੈਂਦੀ, ਸਹੀ ਗੱਲ ਜੀ।
ਪੈਂਦੀ ਸਿਰਫ।
ਜੇ ਆਪਾਂ ਬੱਚਿਆਂ ਨੂੰ ਕੋਈ ਚੀਜ਼ ਸਮਝਾਵਾਂਗੇ ਨਾ ਤੇ ਉਹਨਾਂ ਨੂੰ ਪਤਾ ਕਿੱਦਾਂ ਲੱਗੂ ਯਾਰ, ਚੰਗੇ ਮਾੜੇ ਦਾ ਪਤਾ ਕਿੱਦਾਂ ਲੱਗੂਗਾ?
ਹਾਂਜੀ, ਇਹ ਤੇ ਚੀਜ਼ਾਂ ਨਾਰਮਲ ਆਪਣੇ ਪਿੰਡਾਂ 'ਚ ਇਹੋ ਜਿਹੀਆਂ ਤੇ।
ਹੁਣ ਮੈਂ ਜੱਪ ਨੂੰ ਮੈਂ ਜੱਪ ਨੂੰ ਕਿਹਾ, ਮੈਂ ਕਿਹਾ ਜੱਪ ਨੂੰ, ਮੈਂ ਕਿਹਾ ਡੱਡੂ ਬਣ, ਉਹਨੂੰ ਡੱਡੂ ਨਾ ਬਣਨਾ ਆਵੇ, ਤੇ ਮੈਂ ਸੋਚਿਆ ਸਾਰੀ ਸਾਰੀ ਉਮਰ ਹੀ ਡੱਡੂ ਬਣਦੇ ਰਹੇ।
ਅਸੀਂ ਸਾਰੀ ਉਮਰ ਹੀ ਸਕੂਲੇ ਬੰਦੇ ਰਹੇ ਹਾਂ, ਅਸੀਂ ਸਾਰੀ ਉਮਰ ਹੀ ਸਕੂਲੇ ਬੰਦੇ ਰਹੇ ਡੱਡੂ।
ਅਸੀਂ ਮੈਂ ਕਹਿਣ ਤੋਂ ਪਹਿਲਾਂ ਬਣ ਜਾਈਦਾ ਬਾਹਰ ਜਾ ਕੇ।
ਆਹ ਸਾਨੂੰ ਪਤਾ ਹੁੰਦਾ ਸੀ ਅੱਛਾ ਡੱਡੂ, ਅਸੀਂ ਡੱਡੂ ਇੱਧਰ,
ਡੰਡਾ ਵੱਜਣਾ।
ਵੱਜਣੇ ਵੱਜਣੀਆਂ।
ਉਹ ਕਦੀ ਐਂ ਦੀ ਲੱਤ ਬਾਹਾਂ ਕੱਢੇ, ਕਦੀ ਐਂ ਦੀ ਬਾਹਾਂ ਕੱਢੇ, ਕਹਿੰਦਾ ਪਾਪਾ ਮੈਨੂੰ ਪਤਾ। ਮੈਂ ਤੈਨੂੰ ਡੱਡੂ ਬਣਦਾ ਨਹੀਂ ਪਤਾ। ਜਿਹੜੇ ਦੂਜੇ ਜਵਾਕ ਉਹ ਮਿੰਟੋ ਮਿੰਟ ਹੀ ਬਣ ਗਏ, ਉਹਨਾਂ ਨੂੰ ਪਤਾ ਉਹ ਡੱਡੂ ਬਣਦਾ, ਉਹਨੂੰ ਨਹੀਂ ਪਤਾ ਲੱਗਦਾ। ਤੇ ਉਹਦੇ 'ਚ ਵੀ ਵੇਲਾ ਲੋਕਾਂ ਦਾ ਨਹੀਂ, ਮੈਂ ਕਹਿੰਦਾ ਛੱਡ ਗੱਲਾਂ ਦੇ ਲੋਕਾਂ ਦੀਆਂ। ਹਾਂ ਬੜੀ ਲੋਕੀ ਨਾ ਇਹ ਇੰਗਲਿਸ਼ ਨੂੰ ਤਵੱਜੋ ਜ਼ਿਆਦੀ, ਹਿੰਦੀ ਨੂੰ ਜ਼ਿਆਦੀ ਤਵੱਜੋ ਦੇਣ ਲੱਗ ਪਏ ਆ।
ਆਪਾਂ।
ਹੂੰ
ਕਈ ਵੇਖੀ ਹਿੰਦੀ 'ਚ ਹੀ ਬੋਲੀ ਜਾਣਗੇ ਟੁੱਟੀ ਭੱਜੀ ਜੀ ਐਵੇਂ ਹੀ। ਜਦੋਂ ਤੁਹਾਨੂੰ ਮੇਰੀ ਗੱਲ ਸੁਣ, ਉਹ ਇੱਥੇ ਨਾ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਹੀ ਸਾਰਾ। ਹੁਣ ਤੂੰ ਬੈਂਕ 'ਚ ਲੱਗਾ, ਬੈਂਕ ਵਾਲਿਆਂ ਨੂੰ ਲੋਨ ਦੇਣਾ, ਤੁਹਾਡਾ ਕੋਈ ਲੋਨ ਦਾ, ਜੇ ਤੁਸੀਂ ਲੋਨ ਦੇਣਾ, ਹੈਲੋ ਸਰ ਗੁਰਬੀਰ ਸਿੰਘ ਬੋਲਦਾ, ਤੁਸੀਂ ਹਿੰਦੀ 'ਚ ਕਿਹੜੀ ਗੱਲ ਗੱਲ ਕਰਦੇ ਸਾਡੇ ਨਾਲ?
ਹੂੰ
ਪਹਿਲਾਂ ਇਹ ਮੈਨੂੰ ਜਵਾਬ ਦੇ, ਤੁਸੀਂ ਹਿੰਦੀ 'ਚ ਹੈ?
ਅਸੀਂ ਨਹੀਂ ਕਰਦੇ, ਅਸੀਂ ਠੇਠ ਪੰਜਾਬੀ।
ਤੂੰ ਤੇ ਚੱਲ ਪੰਜਾਬੀ 'ਚ ਕਰਦਾ, ਜਿਹੜਾ ਤੁਹਾਡਾ ਇਧਰੋਂ ਆ ਗਿਆ ਚੰਡੀਗੜ੍ਹੋਂ ਆ ਗਿਆ ਫੋਨ ਕਿਸੇ ਦਾ, ਜਾਂ ਉਹ ਹਿੰਦੀ 'ਚ ਕਿਉਂ ਸਾਡੇ ਨਾਲ ਗੱਲ ਕਰਦੇ?
ਹੂੰ ਉਹ ਜਿਹੜੇ ਉਧਰ ਮੰਨ ਲਓ ਕਿ ਹੋਣਗੇ ਜਿਹੜੇ ਬਾਹਮਣ ਜਾਂ ਲਾਈਕ ਲਾ ਲਓ ਕਿ
ਤੇ ਉਹਨਾਂ ਉਹਨਾਂ ਨੂੰ ਕਹੋ ਵੀ ਤੁਸੀਂ ਹਿੰਦੀ 'ਚ ਹਿੰਦੀ 'ਚ ਗੱਲ ਕਰਨੀ, ਪਰਾਂ ਨੂੰ ਲਾਓ ਉਧਰ ਨੂੰ, ਦਿੱਲੀ ਤੋਂ ਪਰਾਂ ਨੂੰ।
ਵੈਸੇ ਚਾਹੀਦਾ। ਇਹ ਗੱਲ ਤੁਹਾਡੀ ਸਹੀ ਹੈ ਜੇ ਪੰਜਾਬ 'ਚ,
ਤੁਸੀਂ ਸਾਡੇ ਪੰਜੇ ਤੁਸੀਂ ਪੰਜਾਬ 'ਚ ਫੋਨ ਲਾਉਂਦੇ ਜੇ, ਫਿਰ ਸਾਡੇ ਨਾਲ ਪੰਜਾਬੀ 'ਚ ਗੱਲ ਕਰੋ।
ਹਾਂ, ਪੰਜਾਬੀ 'ਚ ਹੀ ਗੱਲ ਕਰਨੀ ਚਾਹੀਦੀ।
ਕੱਲ ਪੱਬੇ ਨੂੰ ਹੈਲੋ ਮੈਮ, ਹੈਲੋ ਮੈਂ, ਉਹ ਮੈਂ ਹਾਂ ਭਰਾਵਾ ਮੂੰਹ ਨਾ ਵਿੰਗਾ ਕਰ ਲਈ ਆਪਦਾ।
ਇਹ ਵੀ ਗਾੜੀਆਂ ਇਹ ਵੀ
ਕਿੱਥੇ ਪਾਪਾ ਕਿੱਥੇ ਆ?
ਆ ਬੈਠੇ।
ਹਿੰਦੀ ਚ ਹੋ ਗਿਆ ਹੋਣਾ।
ਪੱਬੇ ਇਧਰ ਆਈ ਆ ਆ ਉਹ ਬਾਈ ਮਾਰੀ। ਇਹ ਕੱਲ ਜਦੋਂ ਮੈਡਮ ਦਾ ਤੈਨੂੰ ਲੋਨ ਵਾਲੀ ਦਾ ਫੋਨ ਉਹਨਾਂ ਕੀ ਕਹਿੰਦਾ? ਹੈਲੋ ਮੈਮ, ਮੈਮ ਮੈਂ ਮੈਂ ਟ੍ਰੈਫਿਕ ਚ ਆ ਮੈਮ, ਮੈਂ ਏਦਾਂ ਮੈਮ।
ਉਹ ਮੈਂ ਪੰਜਾਬੀ ਚ ਹੋਣ ਦੀ ਕੋਸ਼ਿਸ਼ ਕਰਾਂ, ਪੰਜਾਬੀ ਚ ਹੋਇਆ ਨਾ ਜਾਵੇ।
ਉਹ ਮੈਂ ਕਿਹਾ ਭਰਾਵਾ ਤੂੰ ਮੂੰਹ ਨਾ ਵਿੰਗਾ ਕਰ ਲਈ, ਤੂੰ ਪੰਜਾਬੀ ਜੀ ਬੋਲ, ਉਹਨੇ ਆਪੇ ਸਮਝ ਲੈਣਾ ਹੈਂ। ਇਹ ਗਾੜੀ ਹਿੰਦੀ ਚ ਹੋ ਗਿਆ ਉਹਦੇ ਨਾਲ ਵੀ ਕਿਹੜੀ ਗੱਲ।
ਨਹੀਂ, ਇਹ ਤੇ ਵੈਸੇ ਤੁਹਾਡੀ ਸਹੀ ਗੱਲ, ਚਾਹੀਦੇ ਪੰਜਾਬੀ ਇੱਧਰ।
ਯਾਰ ਮੇਰੀ ਗੱਲ ਸੁਣ, ਉਹਨੇ ਆਪਾਂ ਨੂੰ ਫੋਨ ਲਾਇਆ ਨਾ ਲੋਨ ਲੈ ਲੋਨ ਕਰਨ ਵਾਸਤੇ। ਹੁਣ ਮੰਨ ਕੇ ਚੱਲ ਉਹ ਗਾੜੀ ਉਹ ਚੱਲ ਹਿੰਦੀ ਚ ਬੋਲਣ ਦੇ ਜਿੱਦਾਂ ਮਰਜ਼ੀ, ਤੂੰ ਕਹੇ ਹਾਂਜੀ ਮੈਡਮ ਜੀ ਦੱਸੋ ਕੀ ਗੱਲ ਹੈ, ਇਹਦਾ ਕੀ ਹਿਸਾਬ ਕਿਤਾਬ ਹੋਊਗਾ ਲੋਨ ਲੈਣ ਦਾ ਕਿੱਦਾਂ ਹਨਾ, ਸਰਵਿਸ ਲਾ ਲਓ ਜਿੱਦਾਂ ਪੰਜਾਬੀ।
ਹਾਂ, ਕੋਈ ਵੀ ਸਰਵਿਸ ਲਾ ਲਓ, ਪੰਜਾਬੀ 'ਚ ਹੀ ਗੱਲ ਕਰਨੀ ਚਾਹੀਦੀ ਹੈ।
ਇਹ ਗਾੜੀ ਹਿੰਦੀ ਚ ਟੱਕਰਿਆ ਉਹਦੇ
ਉਹ ਕੱਟਾ ਹੋ ਗਿਆ, ਕੱਟਾ ਹੋ ਗਿਆ ਜੀ, ਕੱਟਾ ਹੋ ਗਿਆ।
ਕੀ ਹੋਇਆ?
ਲਿਫਾਫੇ ਭਰ ਲਗਾ ਜਲੇਬ ਦਾ, ਮੈਂ ਕਿਹਾ ਹੁੰਦਾ ਕੈਮਰਾ ਆਉਣਾ।
ਹਾਂ
ਆਉਣੀ ਆਉਣੀ। ਆ ਗਿਆ ਆ ਗਿਆ, ਜੂਮ ਵੱਜ ਗਿਆ ਇਹ।
ਓਏ ਓਏ ਗੱਲ ਸੁਣ, ਗੱਲ ਸੁਣ, ਕਹਿ ਕਹਿ ਖੜਨੇ, ਉਹ ਗੱਲ ਸੁਣ ਯਾਰ, ਕਹਿ ਖੜਨੇ ਆ
ਕਹਿ ਖੜਨੇ ਗੁਰੂ ਘਰ ਦੇ ਤੇ ਗਾੜੀ ਨਿਕਲਣੇ ਆ ਮੁੜੇ ਕਿਹਦੇ ਕਰੇ ਇੱਥੇ।
ਯਾਰ, ਗੱਲ ਸੁਣ, ਤੂੰ ਮੈਂ ਜਿਹੜੀਆਂ ਗੱਲਾਂ ਤੋਂ ਫਿਰ ਭੱਜਦਾ ਤੂੰ ਇੰਨਾ, ਕਹਿ ਖੜਨੇ ਆ। ਓਏ ਯਾਰ ਗੱਲ ਭਲਾ ਕੀ ਆ, ਮੈਂ ਮੈਂ ਤੇਰੇ ਐਕਸਪਲੇਨ ਕਰਾਂ ਸਾਰੀ ਗੱਲ।
ਪਰ ਇਹ ਘਰੇ
ਇਹ ਪੰਜ ਸਾਲ ਹੋ ਗਏ ਮੇਰੇ ਨਾਲ ਰਹਿੰਦੇ ਨੂੰ, ਠੀਕ ਆ। ਛੇ ਸੱਤ ਸੌ ਗਲਾਸ ਇਹਦੇ ਘਰੇ, ਪੰਜ ਛੇ ਸੌ ਗਲਾਸ ਇਹਦੇ ਘਰੇ, ਉਹ ਵੀ ਗੁਰਦੁਆਰੇ ਚੜਾ ਦਿੰਦਾ ਘਰੇ ਨਾ ਤਾਂ ਚੀਜ਼। ਹੁਣ ਭਲਾ ਇਹਨੇ ਜਲੇਬ ਲੈ ਗਿਆ, ਇੰਨੇ ਕੁ ਕਿਸੇ ਨੂੰ ਦਿੱਤੇ, ਇੰਨੇ ਕਿਸੇ ਨੂੰ ਦਿੱਤੇ, ਕੰਮ ਵਾਲੇ ਨੂੰ ਦਿੱਤੇ, ਘਰੇ ਥੋੜੀ ਰੱਖਦਾ ਕੁਝ, ਪੁੱਛ ਲੈ ਉਹਨੇ।
ਇਹ ਲੜੇ ਤੇ ਪੱਕਰੇ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ? ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਕਬੱਡੀ ਦੇ ਸੂਰਮੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।